ਆਪ ਸਰਕਾਰ ਵੱਲੋਂ ਵਿਕਾਸ ਕਾਰਜਾਂ ਨੂੰ ਲੈ ਕੇ ਨਾਬਾ ਹਲਕੇ ਦੇ 141 ਪਿੰਡਾਂ ਨੂੰ 8 ਕਰੋੜ 74 ਲੱਖ ਦੀ ਰਾਸ਼ੀ ਦਿੱਤੀ ਗਈ ਹੈ ਵੱਡਾ ਸਮਾਗਮ ਨਾਬਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਪੰਚਾਇਤਾਂ ਪਹੁੰਚੀਆਂ ਤੇ ਚੈੱਕ ਦਿੱਤੇ ਗਏ ਦੇ ਵਿਕਾਸ ਕਾਰਜਾਂ ਲਈ ਪੰਚਾਇਤਾਂ ਵੱਲੋਂ ਵੀ ਪੰਜਾਬ ਸਰਕਾਰ ਦੀ ਸ਼ਲਾਘਾ ਕੀਤੀ ਗਈ ਹੈ। ਉੱਤੇ ਦੇ ਮਾਨ ਵੱਲੋਂ ਵੀ ਪੰਜਾਬ ਦੇ ਮੁੱਖ ਮੰਤਰੀ ਦੀ ਸ਼ਲਾਘਾ ਕੀਤੀ ਗਈ। ਧੰਨਵਾਦ ਕੀਤਾ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਨਾਭਾ ਹਲਕੇ ਦੇ ਵਿਕਾਸ ਲਈ 8 ਕਰੋੜ 74 ਲੱਖ ਦੀ ਰਾਸ਼ੀ ਜਾਰੀ ਕੀਤੀ ਗਈ ਹੈ। ਅੱਜ ਵਿਧਾਨ ਸਭਾ ਨਾਭਾ ਦੇ ਵਿੱਚ ਵਿਕਾਸ ਕਾਰਜਾਂ ਨੂੰ ਲੈ ਕੇ ਪਿੰਡ ਦੀ ਡਿਵੈਲਪਮੈਂਟ ਨੂੰ ਲੈ ਕੇ 8 ਕਰੋੜ 70 ਲੱਖ ਰੁਪਏ ਦੇ ਜਿਹੜੇ ਜੀ ਚੈੱਕ ਉਹ ਵੰਡੇ ਜਾ ਰਹੇ ਆ ਮਿਲਨ ਪੈਣਾ ਨਾਭਾ ਦੇ ਵਿੱਚ ਔਰ ਜਿਹਦੇ ਵਿੱਚ ਰੰਗਲਾ ਪੰਜਾਬ ਸਕੀਮ ਜਿਹੜਾ ਐਮਐਲਏ ਦੇ ਖਾਸੇ ਗ੍ਰਾਂਟ 5 ਕਰੋੜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬਾ ਨੇ ਲਾਈ ਸੀ ਜਿਹਦੇ ਵਿੱਚੋਂ 2.5 ਕਰੋੜ ਦੀਆਂ ਗ੍ਰਾਂਟ ਆਲਰੇਡੀ ਆ ਚੁੱਕੇ ਨੇ ਰੰਗਲਾ ਪੰਜਾਬ ਦੇ ਵਿੱਚੋਂ ਗਲੀਆਂ ਨਾਲੀਆਂ ਵਾਸਤੇ 84 ਲੱਖ ਰੁਪਈਆ ਔਰ ਥਾਪਰ ਮਾਡਲ ਤਹਿਤ 19 ਛੱਪੜਾਂ ਦੇ ਲਈ 1 ਕਰੋੜ 66 ਲੱਖ ਰੁਪਈਆ ਔਰ ਸੰਪਤੀ ਫੰਡਾਂ ਦੇ ਵਿੱਚੋਂ ਅਨਟਾਈਡ ਜਿਹੜਾ ਜੀ 2 ਕਰੋੜ 26 ਲੱਖ ਰੁਪਈਆ ਸੀਵਰੇਜ ਲਈ 1 ਕਰੋੜ 70 ਲੱਖ ਰੁਪਈਆ ਪੀਣ ਵਾਲੇ ਪਾਣੀ ਲਈ 2 ਕਰੋੜ 25 ਲੱਖ ਰੁਪਈਆ ਹੈ ਜੀ ਔਰ ਇਸ ਤੋਂ ਇਲਾਵਾ 201 ਕੱਚੇ ਮਕਾਨਾਂ ਦਾ ਕੰਮ ਜਿਹੜਾ ਜੀ ਆਲਰੇਡੀ ਚੱਲ ਰਿਹਾ ਜਿਹਦੇ ਵਿੱਚ ਅੱਜ ਅਸੀਂ ਕਿਸ਼ਤਾਂ ਦੇ ਚੈੱਕ ਉਹਨਾਂ ਦਿੱਤੇ ਵੀ ਆ ਔਰ 39 ਜਿਹੜੇ ਆ ਕੱਚੇ ਮਕਾਨਾਂ ਦੇ ਪੈਸੇ ਆ ਜਿਹੜੀ ਹੁਣ ਹੁਣ ਜਿਹੜੀ ਬਰਸਾਤ ਤੋਂ ਬਾਅਦ ਉਹ ਪਾਸ ਹੋ ਕੇ ਆ ਚੁੱਕਿਆ ਜਿਹਨਾਂ ਦੇ ਚੈੱਕ ਅੱਜ ਅਸੀਂ ਦਿੱਤੇ ਨੇ ਟੋਟਲ ਕਿੰਨੇ ਕਰੋੜ ਹੋ ਗਿਆ ਜੀ ਇਹ ਟੋਟਲ ਹੋ ਗਿਆ ਜੀ ਕੁੱਲ ਮਿਲਾ ਕੇ 8 ਕਰੋੜ 70 ਲੱਖ ਰੁਪਈਆ ਜਿਹੜਾ ਜੀ ਅੱਜ ਉਹਦੀ ਗ੍ਰਾਂਟ ਜਿਹੜੀ ਹੈ ਜੀ ਉਹਦੇ ਚੈੱਕ ਜਿਹੜੇ ਆ ਸੀ ਉਹ ਜਾਰੀ ਕੀਤੇ ਨੇ ਜੀ ਵਿਧਾਨ ਸਭਾ ਨਾਪਾਦੀ ਡਿਵੈਲਪਮੈਂਟ ਵਾਸਤੇ। ਅੱਗੀਆਂ ਸਰਕਾਰਾਂ ਗਈਆਂ ਭਈ ਸਰਕਾਰਾਂ ਗਈਆਂ ਅਜੇ ਤੱਕ ਗਲੀਆਂ ਨਾਲੀਆਂ ਤੱਕਰ ਰਹਿ ਗਿਆ ਸੀਮਤ ਕੰਮ ਕਿਸ ਤਰ੍ਹਾਂ ਦੇ। ਦੇਖੋ ਐਕਚੁਅਲੀ ਨਾ ਬਿਉਧ ਬੰਦੀ ਨਹੀਂ ਬਣਾਈ ਪਹਿਲਾਂ ਕਿਸੇ ਨੇ। ਭਈ ਆਪਣੀ ਮਰਜ਼ੀ ਨਾਲ ਹੀ ਮਤਲਬ ਜਿਹੜਾ ਕੰਮ ਦੇਖਿਆ ਉਹ ਹੀ ਕਰ ਲਿਆ। ਹੁਣ ਅਸੀਂ ਬਹੁਤ ਸਿਸਟਮੈਟਿਕਲੀ ਕੰਮ ਕਰ ਰਹੇ ਹਾਂ ਜੀ। ਹੁਣ ਚਾਹੇ ਪਿੰਡਾਂ ਦੇ ਵਿੱਚ ਖੇਡ ਗਰਾਊਂਡ ਆ। ਦੇਖੋ ਗਲੀਆਂ ਨਾਲੀਆਂ ਤਾਂ 5 ਸਾਲ ਬਾਅਦ ਸੜਕਾਂ 5 ਸਾਲ ਬਾਅਦ ਦੁਬਾਰਾ ਫਿਰ ਬਣਨੀਆਂ ਨੇ। ਗਲੀ ਕੋਈ ਬਣ ਗਈ ਉਹ 5 7 10 ਸਾਲ ਬਾਅਦ ਫਿਰ ਦੁਬਾਰਾ ਬਣਨੀ ਹੈ ਨੀਵੀ ਹੋ ਗਈ ਜਦ ਚੇ ਕਰਨੀ ਪੈਣੀ ਹੈ ਜਿਵੇਂ ਮੇਨ ਜਿਹੜੀਆਂ ਵੱਡੀਆਂ ਸੁਲਤਾਨਾਂ ਜਿਵੇਂ ਖੇਡ ਗਰਾਉਂਡ ਅਸੀਂ ਸਟਾਈਕ ਖੇਡ ਗਰਾਉਂਡ ਜਿਹੜੇ ਆ ਵਿਧਾਨ ਸਭਾ ਨਾਪਾ ਦੇ ਵਿੱਚ ਕੰਮ ਸ਼ੁਰੂ ਹੋ ਚੁੱਕਾ ਹੈ ਟੈਂਡਰ ਲੱਗ ਗਿਆ ਔਰ ਮਾਰਚ 2026 ਤੱਕ ਬਣ ਕੇ ਤਿਆਰ ਹੋ ਜਾਣੇ ਆ ਸਟਾਈਕ ਖੇਡ ਗਰਾਉਂਡ 10 ਕਰੋੜ ਰੁਪਏ ਦੀ ਲਗਤ ਦੇ ਨਾਲ ਬਣ ਰਿਹਾ ਔਰ ਮੈਨੂੰ ਇਹ ਦੱਸਦੇ ਆ ਖੁਸ਼ੀ ਆ ਕਿ ਤਕਰੀਬਨ 86 ਦੇ ਆਸ-ਪਾਸ ਸੜਕਾਂ ਵਿਧਾਨ ਸਭਾ ਨਾਪਾ ਦੇ ਵਿੱਚ ਪਾਸ ਹੋ ਚੁੱਕੀਆਂ ਨੇ ਜਿਹਦੀ ਟੈਂਡਰਿੰਗ ਹੋ ਰਹੀ ਹੈ ਔਰ ਜਿਹਦੇ ਵਿੱਚ 40% ਸੜਕਾਂ ਉਹ ਜਿਹੜੀਆਂ ਪਹਿਲੀ ਵਾਰ ਬਣ ਰਹੀਆਂ ਨੇ ਜੀ ਕੱਚੇ ਰਸਤੇ ਸੀਗੇ ਸੋ ਇਸੇ ਤਰੀਕੇ ਨਾਲ ਜਿਹੜੀ ਡਿਵੈਲਪਮੈਂਟ ਦੇ ਕੰਮ ਆ ਜਿਵੇਂ ਥਾਪਰ ਮਾਡਲ ਹੈ ਉਹ ਕਈ ਪਿੰਡਾਂ 'ਚ ਬਣ ਕੇ ਤਿਆਰ ਹੋਗੇ ਉਹਦੇ ਲਈ ਅਸੀਂ ਗਰੰਟੀਆਂ ਜਾਰੀ ਕੀਤੀਆਂ ਨੇ ਸ਼ਹਿਰ ਗ੍ਰਾਉਂਡ ਕਿਤੇ ਕੱਲ ਮੈਂ ਗਿਆ ਸੀ ਭੜੀਪਣਾ ਚਾਚਰੰਜਾ ਲੱਖ ਰੁਪਏ ਦਾ ਅਸੀਂ ਗ੍ਰਾਂਟ ਜਾਰੀ ਕੀਤੀ ਉਹਦਾ ਨੀ ਪੱਥਰ ਰੱਖਿਆ ਟੌੜਾ ਪਿੰਡ ਦੇ ਵਿੱਚ 27 ਲੱਖ ਹੈ ਜੀ ਪਹਾੜਪੁਰ ਦੇ ਵਿੱਚ 30 ਲੱਖ ਹੈ ਬਹੁਤ ਸਾਰੇ ਪਿੰਡਾਂ ਦੇ ਵਿੱਚ ਇਸੇ ਤਰੀਕੇ ਨਾਲ ਲਾਇਬ੍ਰੇਰੀਆਂ ਬਣ ਗਈਆਂ ਤੁਸੀਂ ਦੇਖੋ ਆਰਾਮਗੜ ਬੋੜਾਂ ਦੇ ਵਿੱਚ 35 ਲੱਖ ਦੀ ਲਾਇਬ੍ਰੇਰੀ ਬਣ ਕੇ ਤਿਆਰ ਹੈ ਸੌਜਾ ਪਿੰਡ ਦੇ ਵਿੱਚ ਲਾਇਬ੍ਰੇਰੀ ਬਣ ਕੇ ਤਿਆਰ ਹੈ ਪੰਚਾਇਤ ਘਰ ਬਣ ਕੇ ਤਿਆਰ ਹੋ ਰਿਹਾ ਸੋ ਇਹ ਜਿਹੜਾ ਵਿਕਾਸ ਹੈ ਜੀ ਇਹ ਪਿਛਲੇ ਸਰਕਾਰਾਂ ਦੇ ਟਾਈਮ ਨਹੀਂ ਸੀ ਦਿਖਾਈ ਦਿੰਦਾ ਪੈਸਾ ਲੱਗਦਾ ਜ਼ਰੂਰ ਸੀ ਪਰ ਪੈਸਾ ਜਾ ਕਿੱਥੇ ਰਿਹਾ ਉਹਦਾ ਕੋਈ ਆਨ ਰਿਕਾਰ ਇਦੇ ਵਿੱਚ ਬਹੁਤ ਵੱਡੀ ਮਿਲਿ ਭੁਗਤ ਹੁੰਦੀ ਸੀ ਪਰ ਹੁਣ ਅਸੀਂ ਔਨ ਮੈਰਿਟੇ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਵਿਧਾਨ ਸਭਾ ਨਾਪਾ ਦੇ ਵਿੱਚ ਜਿਵੇਂ ਸੜਕਾਂ ਦਾ ਇੱਕ ਜਾਲ ਵਿਛਾ ਰਹੇ ਆ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਪੰਜਾਬ ਸਰਦਾਰ ਕੋਗੰਤ ਮਾਨ ਜੀ ਦਾ ਤਕਰੀਬਨ ਤਕਰੀਬਨ ਮੈਨੂੰ ਉਮੀਦ ਹੈ ਕਿ ਅਸੀਂ 60 ਤੋਂ 70 ਕਰੋੜ ਦੀਆਂ ਸੜਕਾਂ ਜਿਹੜੀਆਂ ਕੰਨੀਆਂ ਨਾਪਾ ਵਿਧਾਨ ਸਭਾ ਦੇ ਵਿੱਚ ਅਸੀਂ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਾਂਗੇ ਜਿਹੜੀ ਸਭ ਤੋਂ ਵੱਡੀ ਸਮੱਸਿਆ ਵਿਧਾਨ ਸਭਾ ਨਾਪਾ ਦੀ ਲਾਈਫ ਲਾਈਨ ਕਹਿ ਲਓ ਜਿਹੜੀ ਬਾਬਰਪੁਰ ਨੂੰ ਸੜਕ ਜਾਂਦੀ ਹੈ ਉਹ 9.8 ਕਰੋੜ ਦੇ ਵਿੱਚ ਪ੍ਰੇਰੀ ਜੀ ਬਣ ਕੇ ਤਿਆਰ ਹੋ ਗਈ ਬਹੁਤ ਜਲਦੀ ਟੈਂਡਰ ਹੋ ਗਿਆ ਸਾਰਾ ਕੁਝ ਕੰਮ ਹੋ ਗਿਆ ਕੱਲ ਹੀ ਮੈਂ ਉਦਘਾਟਨ ਕਰਕੇ ਆ ਤਰਖੇੜੀ ਤੋਂ ਪਾਸੋਂ ਤੱਕ ਜਿਹੜੀ ਬਹੁਤ ਵੱਡੀ ਇੱਕ ਰੋਡ ਹੈ ਜਦੋਂ ਜੋੜ ਮੇਲਾ ਹੁੰਦਾ ਸਰਹੰਦ ਪਤੇਗੜ ਸਾਹਿਬ ਬਹੁਤ ਸਾਰੀ ਸੰਗਤ ਕਈ ਜ਼ਿਲ੍ਹਿਆਂ ਦੀ ਇੱਥੋਂ ਕ੍ਰਾਸ ਕਰਦੀ ਹੈ ਉਹ 8 ਕਰੋੜ ਦੀ ਲਾਗਤ ਨਾਲ ਬਣ ਕੇ ਜਿਹੜੀ ਹੈ ਉਹ ਤਿਆਰ ਹੋ ਰਹੀ ਹੈ ਉਹਦਾ ਉਦਘਾਟਨ ਮੈਂ ਕੀਤਾ ਹੈ ਸੋ ਕੁੱਲ ਮਿਲਾ ਕੇ ਲਗਾਤਾਰ ਅਸੀਂ ਡਿਵੈਲਪਮੈਂਟ ਦੇ ਕੰਮਾਂ ਦੇ ਜਿਹੜੇ ਉਦਘਾਟਨ ਕਰ ਰਹੇ ਹਾਂ ਔਰ ਸਾਡੀਆਂ ਪੰਚਾਇਤਾਂ ਸਾਡੇ ਜਿਹੜੇ ਪੰਜ ਸਰਪੰਚ ਨੇ ਸਾਡੇ ਜਿਹੜੇ ਅਲੱਗ-ਅਲੱਗ ਵਿੰਗ ਨੇ ਐਸਸੀ ਡੇਡ ਵਿੰਗ ਹੈ ਕਿਸਾਨ ਵਿੰਗ ਹੈ ਉਹ ਸਾਰਿਆਂ ਨੂੰ ਨਾਲ ਲੈ ਕੇ ਅਸੀਂ ਸਲਾਮ ਮਸ਼ਹੂਰੀ ਦੇ ਨਾਲ ਸਾਰੇ ਕੰਮ ਕਰਦੇ ਹਾਂ। ਐਮਐਲਏ ਬਲਾਕ ਸੰਮਤੀ ਦੇ ਵਿੱਚ ਕਿਹੜੀਆਂ ਚੀਜ਼ਾਂ ਲੋਕਾਂ ਸਾਹਮਣੇ ਲੈ ਕੇ ਜਾਓਗੇ ਜਿਸ ਦੇ ਬਿਹਾਫ ਅੱਜ ਚੋਣ ਕਮਿਸ਼ਨ ਦੀ ਸਪੈਸ਼ਲ ਕਾਨਫਰੰਸ ਆ ਆ ਜੀ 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 ਹਾਂ ਬਿਲਕੁਲ ਜੀ ਜਿਹੜੀ ਬਲਾਕ ਸੰਮਤੀ ਦੇ ਵਿੱਚ ਮੰਨ ਲਓ ਇੱਕ ਇੱਕ ਬਲਾਕ ਸੰਮਤੀ ਜਿੱਥੇ ਪੰਜ ਪਿੰਡ ਨੇ ਕਿਤੇ ਸੱਤ ਨੇ ਕਿਤੇ ਅੱਠ ਨੇ ਉਹ ਪਿੰਡਾਂ ਦੀ ਜਿਹੜੀ ਜਿੰਨੇ ਵੀ ਕੰਮ ਨੇ ਡਿਵੈਲਪਮੈਂਟ ਦੇ ਕਿਉਂਕਿ ਬਲਾਕ ਸੰਮਤੀ ਦਾ ਆਪਣਾ ਸਿਸਟਮ ਹੁੰਦਾ ਹੈ ਜ਼ਿਲ੍ਹਾ ਪ੍ਰੇਸ਼ਦ ਦਾ ਆਪਣਾ ਸਿਸਟਮ ਹੁੰਦਾ ਪਿੱਛੇ ਜਿਹੜਾ ਹੁਣ ਤੱਕ ਅਸੀਂ ਉਹ ਕੰਮ ਕਰਨ ਦੇ ਵਿੱਚ ਜਿਹੜਾ ਜੀ ਪ੍ਰੋਪਰ ਤਰੀਕੇ ਨਾਲ ਕਾਮਯਾਬ ਨਹੀਂ ਹੋ ਸਕਿਆ ਕਿਉਂਕਿ ਉਹਦਾ ਕਾਰਨ ਇਹ ਸੀ ਕਿ ਜ਼ਿਆਦਾਤਰ ਉਹ ਕਾਂਗਰਸੀ ਸੀਗੇ ਬਲਾਕ ਸੰਮਤੀ ਮੈਂਬਰ ਤੇ ਜ਼ਿਲ੍ਹਾ ਪ੍ਰੇਸ਼ਰ ਮੈਂਬਰ ਜਿਨ੍ਹਾਂ ਨੇ ਕੋਈ ਰਾਹ ਰਸਤਾ ਨਹੀਂ ਦਿੱਤਾ ਜਿਵੇਂ ਪਹਿਲਾਂ ਸਰਪੰਚ ਜਿਹੜੇ ਹੁੰਦੇ ਸੀ ਕਾਂਗਰਸ ਦੇ ਟਾਈਮ ਉਹ ਰਾਹ ਨਹੀਂ ਸੀ ਦਿੰਦੇ ਤਾਂ ਜਦੋਂ ਇਹ ਬਲਾਕ ਸੰਮਤੀ ਜ਼ਿਲ੍ਹਾ ਪ੍ਰੇਸ਼ਰ ਜਿਹੜੀ ਹੁਣ ਆ ਰਹੀ ਹੈ ਇਹਦੇ ਵਿੱਚ ਅਸੀਂ ਜਿਹਨੇ ਡਿਵੈਲਪਮੈਂਟ ਦੇ ਕੰਮ ਆਉਦੀ ਰਫਤਾਰ ਡਬਲ ਹੋ ਜਾਣੀ ਹੈ ਜਦੋਂ ਆਪਣੇ ਬਲਾਕ ਸੰਮਤੀ ਮੈਂਬਰ ਜਿੱਤਣਗੇ ਕਿਉਂਕਿ ਸਾਨੂੰ ਮਾਣ ਹੈ ਸਾਡੀ ਸਰਕਾਰ ਤੇ ਭਵੰਤਮਾਨ ਸਾਹਿਬ ਉਹਨਾਂ ਤੇ ਔਰ ਜਿਨੇ ਅਸੀਂ ਡਵੈਲਪਮੈਂਟ ਦੇ ਕੰਮ ਜਿਵੇਂ ਸੜਕਾਂ ਦੇ ਕੰਮ ਖੇਡ ਗਰਾਊਂਡ ਦੇ ਕੰਮ ਕਿਸਾਨਾਂ ਦੇ ਖੇਤਾਂ ਤੱਕ ਪਾਣੀ ਪਹੁੰਚਦਾ ਹੋ ਰਿਹਾ ਨਹਿਰਾਂ ਪੱਕੀਆਂ ਹੋ ਰਹੀਆਂ ਨੇ ਸਿਸ ਜੁਨਟ ਬਿਜਲੀ ਮੁਫਤ ਆ 60000 ਤੋਂ ਉੱਪਰ ਨੌਕਰੀਆਂ ਮਿਲ ਗਈਆਂ ਇਹ ਸਾਰੇ ਜਿਹੜੇ ਕੰਮ ਹੈ ਜੀ ਇਹ ਪੰਜਾਬ ਦੇ ਵਿੱਚ ਇੱਕ ਹਾਮੀ ਭਰਦੇ ਆ ਕਿ 2027 ਦੇ ਵਿੱਚ ਵੀ ਆਮ ਆਦਮੀ ਪਾਰਟੀ ਪ੍ਰਚੰਡ ਬਹੁਮਤ ਨਾਲ ਸਰਕਾਰ ਜਿਹੜੀ ਹੈ ਦੁਬਾਰਾ ਬਣਾਏਗੀ ਪਰ ਜ਼ਿਲ੍ਹਾ ਪ੍ਰੀਖਸ਼ਕ ਸਾਡੀਆਂ ਤਿੰਨ ਨੇ ਜੀ ਬਲਾਕ ਸੰਮਤੀ 25 ਨੇ ਅਸੀਂ ਸਾਰੇ ਤੇ ਸੁਪੜਾ ਸਾਫ ਕਰਾਂਗੇ ਸਾਡੇ ਕੋਲ ਤਾਂ ਇੱਕ ਇੱਕ ਸੀਟ ਤੇ ਤਿੰਨ ਤਿੰਨ ਚਾਰ ਚਾਰ ਕੈਂਡੀਡੇਟ ਹੋਏ ਪਏ ਐਮਐਲਏ ਸਰ ਪਿਛਲੀ ਵਾਰ ਜਿਹੜੀ ਕਾਂਗਰਸ ਦੀ ਤਕੇਸ਼ਾਈ ਸਾਹਮਣੇ ਆਈ ਸੀ ਪੁੱਤਰਨੇ ਲੱਗੇ ਸੀ ਬਲਾਕ ਸੰਪਤੀ ਦੇ ਜ਼ਿਲ੍ਹਾ ਪ੍ਰੀਸ਼ਦ ਕੀ ਇਮਾਨਦਾਰੀ ਲੜੀ ਜਗੇ ਕਿੰਨੀ ਤਕੇਸ਼ਾਈ ਹੋਈ ਮੈਨੂੰ ਯਾਦ ਆ ਮੈਨੂੰ ਯਾਦ ਆ ਗਲਵੱਟੀ ਤੇ ਨਾ ਬਹੁਤ ਧੱਕੇਸ਼ਾਈ ਹੋਈ ਸੀ ਉਦੋਂ ਕਬੀਰ ਦਾਸ ਜੀ ਸੀਗੇ ਕਾਲੀਦਾਲ ਤੋਂ ਮੈਂ ਉਹਨਾਂ ਨੂੰ ਵੀ ਫੋਨ ਕੀਤਾ ਮੈਂ ਕਿਹਾ ਉਹ ਆਪਾਂ ਇਹਨਾਂ ਦੇ ਖਿਲਾਫ ਡਟੀਏ ਕਾਂਗਰਸ ਨੇ ਬਹੁਤ ਧੱਕਾ ਕੀਤਾ ਸੀ ਮੈਂ ਤੁਹਾਨੂੰ ਯਾਦ ਹੋਣਾ ਮੈਂ ਸੜਕ ਦੇ ਉੱਪਰ ਲੇਟ ਗਿਆ ਸੀਗਾ ਜੀ ਬੱਸ ਰੋਕਤੀ ਸੀਗੀ ਕਿ ਸਾਡੇ ਨਾਲ ਧੱਕਾ ਹੋ ਰਿਹਾ ਜੀ ਇੱਥੇ ਪ੍ਰਸ਼ਾਸਨ ਪਰ ਪ੍ਰਸ਼ਾਸਨ ਜਿਹੜਾ ਜੀ ਤੁਹਾਨੂੰ ਪਤਾ ਜੋ ਵੀ ਕਰ ਸਕਦੇ ਨੇ ਉਹਨੇ ਕੀਤਾ ਪਰ ਉਹਦੋਂ ਬਹੁਤ ਧੱਕਾ ਕੀਤਾ ਸੀ ਥੋੜੀ ਸਰ ਇੱਕ ਮਿੰਟ ਇੱਕ ਮਿੰਟ ਜ਼ਿਆਦਾਤਰ ਇੱਕ ਮਿੰਟ ਇੱਕ ਮਿੰਟ ਸਰ ਨਗਰ ਕੌਂਸਲ ਨਾਪਾ ਦੀ 2021 ਦੀ ਚੋਣ ਦੇ ਵਿੱਚ ਕਾਂਗਰਸ ਨੇ ਸ਼ਰਯਮ ਧੱਕਾ ਕੀਤਾ ਸਾਡੇ 4 ਕੌਂਸਲਰ ਜਿੱਤੇ ਸੀਗੇ ਜੀ ਫਿਰ ਪਾਸੋਂ ਇਲੈਕਸ਼ਨ ਹੋਈ ਉਦੋਂ ਸ਼ਰੀਅਮ ਧੱਕਾ ਕੀਤਾ ਹੁਣ ਪਾਸੋਂ ਇਲੈਕਸ਼ਨ ਹੋਈ ਹੈ ਮੈਡ ਦੇ ਆਧਾਰ ਤੇ ਕੋਈ ਕਹਿ ਨਹੀਂ ਸਕਦਾ ਕਿ ਕਿਸੇ ਧੱਕਾ ਜਿਲ੍ਹਾ ਪ੍ਰੇਸ਼ਰ ਬਲਾਕ ਸੰਪਤੀ ਦੇ ਵਿੱਚ ਵੀ ਕਾਂਗਰਸ ਵਾਲੇ ਧੱਕਾ ਕਰਦੇ ਸੀ ਮੈਂ ਹੁਣ ਸੁਣ ਰਿਹਾ ਸੀ ਇੱਕ ਜਿਹੜੀ ਇਹ ਸਟੇਟਮੈਂਟ ਕਿਸੇ ਕਾਂਗਰਸ ਲੀਡਰ ਦੀ ਦੇਖੋ ਜੀ ਇਹ ਹੁਣ ਧੱਕਾ ਕਰਨਗੇ ਸਾਡੇ ਨਾਲ ਜੀ ਸਾਨੂੰ ਡਰਾਇਆ ਜਾ ਰਿਹਾ ਧਮਕਾਇਆ ਜਾ ਰਿਹਾ ਜੀ ਦੇਖੋ ਬਲਾਕ ਸੰਪਤੀ ਦੇ ਜ਼ੋਨ ਚੇਂਜ ਕਰ ਰਹੇ ਆ ਜੀ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਭਾਈ ਸਾਹਿਬ ਤੁਸੀਂ ਆਪਣੇ ਟਾਈਮ 'ਚ ਕੀ ਕੀਤਾ ਸਾਡੇ ਟਾਈਮ 'ਚ ਹੋਈ ਹੈ ਜੀ ਸਰਪੰਚੀ ਕਿਤੇ ਹੋਇਆ ਧੱਕਾ ਸਾਡੇ ਟਾਈਮ 'ਚ ਹੋਈ ਹੈ ਜੀ ਨਗਰ ਪੰਚਾਇਤ ਪਾਸੋਂ ਦੇ ਇਲੈਕਸ਼ਨ ਕਿਤੇ ਹੋਇਆ ਧੱਕਾ ਜੀ ਸਾਡੇ ਟਾਈਮ 'ਚ ਹੋਈ ਹੈ ਜੀ ਲੋਕ ਸਭਾ ਦੀ ਇਲੈਕਸ਼ਨ ਕਿਤੇ ਹੋਇਆ ਧੱਕਾ ਜੀ ਅਸੀਂ ਤਾਂ ਧੱਕਾ ਕਰਨ ਵਾਲੇ ਹਾਂ ਹੀ ਨਹੀਂ ਜੀ ਅਸੀਂ ਤਾਂ ਪਿਆਰ ਕਰ ਪਿਆਰ ਨਾਲ ਗੱਲ ਕਰਨ ਵਾਲੇ ਹਾਂ ਔਰ ਕੰਮ ਦੇ ਆਧਾਰ 'ਤੇ ਅਸੀਂ ਤਾਂ ਸਕੂਲਾਂ ਤੇ ਹਸਪਤਾਲਾਂ ਤੇ ਡਿਵੈਲਪਮੈਂਟ ਦੇ ਉੱਪਰ ਵੋਟ ਮੰਗਣ ਵਾਲੇ ਲੋਕ ਹਾਂ ਔਰ ਇਸੇ ਕਰਕੇ ਤਾਂ ਲੋਕਾਂ ਨੇ ਸਾਨੂੰ ਜਿਤਾਇਆ ਸੀ ਧੱਕਾ ਹੋਏਗਾ ਨਹੀਂ ਮਤਲਬ ਬਿਲਕੁਲ ਕਿਤੇ ਧੱਕਾ ਨਹੀਂ ਹੋਏਗਾ ਬਾਲ ਕੇ ਰੱਖਾਂਗੇ ਵੀਡੀਓ ਨਹੀਂ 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 ਮੈਟ ਦੇ ਆਧਾਰ 'ਤੇ ਕੰਮ ਹੋਏਗਾ ਕਿਤੇ ਕੋਈ ਧੱਕਾ ਨਹੀਂ ਹੋਏਗਾ ਔਰ ਮੈਂ ਨਾ ਤੁਸੀਂ ਵੱਧ ਚੜ ਕੇ ਸਹੀ ਕਰੋ ਜਿੰਨੇ ਆਪਣੇ ਬਲਾਕ ਸੰਪਤੀ ਵੱਧ ਤੋਂ ਵੱਧ ਮੈਂਬਰ ਜਿੱਤਣਗੇ ਜਿਲ੍ਹਾ ਪ੍ਰੇਸ਼ਦ ਮੈਂਬਰ ਜਿੱਤਣਗੇ ਉਹਨਾਂ ਹਲਕੇ ਦਾ ਵਿਕਾਸ ਹੋਰ ਡਬਲ ਹੋ ਜਾਏਗਾ ਸਾਡੀ ਫਸਟ ਫਾਸਟ ਜਿਹੜੀ ਵਾਲੀ ਸੜਕ ਨੂੰ ਕਿੰਨਾ ਟਾਈਮ ਲੱਗੂਗਾ ਜਿਹੜੀ ਉਹ ਆਲਮੋਸਟ ਬਣ ਗਈ ਹੈ ਜਲਦ ਤੋਂ ਵੱਧ ਬਣ ਗਈ ਹੈ ਜੀ ਕੰਮ ਚੱਲ ਰਿਹਾ ਔਰ ਸਾਡਾ ਠੇਕੇਦਾਰ ਨੇ ਚੁੰਨੀ ਤੋਂ ਨਹੀਂ ਜੀ ਠੇਕੇਦਾਰ ਭਰਾ ਸਾਟਾ ਮੈਂ ਉਹਨਾਂ ਨਾਲ ਵੀ ਤਿੰਨ ਚਾਰ ਵਾਰੀ ਗੱਲ ਕਰ ਹਟਿਓ ਤੇ ਉਹ ਬਹੁਤ ਜਲਦੀ ਬਣ ਕੇ ਤੁਸੀਂ ਵਿਜ਼ਿਟ ਕਰਿਓ ਜੀ ਬਹੁਤ ਸੋਹਣੀ ਸੜਕ ਬਣ ਗਈ ਆਗੂ ਕਹਿੰਦੇ ਵੀ ਤੁਸੀਂ ਓਪਨਲੀ ਨਹੀਂ ਅੰਦਰੂਨੀ ਧੱਕਾ ਕਰੋਗੇ ਵੀ ਅੰਦਰ ਹੀ ਸੈਟ ਹੁੰਦਾ ਨਾ ਜੀ ਜਿੱਦਾਂ ਤਾਂ ਡਰ ਹੁੰਦਾ ਜੀ ਉਹ ਗੱਲ ਇਹ ਕਹਿੰਦਾ ਜੀ ਮੈਂ ਤਾਂ ਤੁਹਾਡੇ ਸਾਹਮਣੇ ਕਹਿ ਰਿਹਾ ਜੀ ਸਾਡੇ ਪਿੰਨੋ ਕਿਤੇ ਕੋਈ ਧੱਕਾ ਨਹੀਂ ਜਿਹੜਾ ਇਲੈਕਸ਼ਨ ਲੜਨਾ ਚਾਹੁੰਦਾ ਲੜੇ ਜੀ ਕਿਸੇ ਦਾ ਕੋਈ ਕਾਗਜ਼ ਦੇ ਵਿੱਚ ਕਿਤੇ ਕੋਈ ਧੱਕੇਸ਼ਾਈ ਨਹੀਂ ਕੋਈ ਫਲਾਣਾ ਹਾਂ ਆਪਣੇ ਲੈਵਲ ਤੇ ਕੋਈ ਪਿੰਡ ਲੈਵਲ ਤੇ ਕੋਈ ਕੁੰਦਕਬਾਜੀ ਹੁੰਦੀ ਹੈ ਜੀ ਉੱਥੇ ਤਾਂ ਮੈਂ ਕੁਝ ਨਹੀਂ ਕਰ ਸਕਦਾ ਪਰ ਲਾਂਡ ਆਰਡਰ ਨੂੰ ਕੰਟਰੋਲ ਚ ਰੱਖਾਂਗੇ ਔਰ ਇੱਕ ਸਾਫ਼ ਸੁਥਰੀ ਇੱਕ ਅੱਛੇ ਤਰੀਕੇ ਨਾਲ ਲੋਕਾਂ ਦੇ ਮਨ ਦੀ ਗੱਲ ਜਿਹੜੀ ਆ ਉਹ ਵੋਟਾਂ ਦੇ ذریعے ਸਾਹਮਣੇ ਆਵੇ ਔਰ ਲੋਕ ਆਪਣੇ ਮਨ ਪਸੰਦਾ ਉਮੀਦਵਾਰ ਚੁਣ ਸਕਣ ਜੀ ਇਹ ਸਾਡੀ ਕੋਸ਼ਿਸ਼ ਹੈ। ਤੁਹਾਡੀ ਫਸਟ ਇਲੈਕਸ਼ਨਾਂ ਕਿਸ ਤਰ੍ਹਾਂ ਤੋਂ ਕਿੰਨੀਆਂ ਸੀਟਾਂ ਮੰਨਦੇ? ਮੈਨੂੰ ਯਾਦ ਆ ਪਿਛਲੀ ਵਾਰ ਜਦੋਂ ਬਲਾਕ ਸਮਟੀ ਦੀ ਇਲੈਕਸ਼ਨ ਸੀ ਨਾ ਜੀ ਜ਼ਿਲ੍ਹਾ ਪ੍ਰੀਸ਼ਦ ਤੇ ਮੈਂ ਉਦੋਂ ਸਾਰੇ ਹਲਕੇ ਦੇ ਵਿੱਚ ਕੈਂਡੀਡੇਟ ਲੜਾਇਆ ਸੀ ਔਰ ਪੈਸਾ ਵੀ ਕੋਲੋਂ ਲਾਇਆ ਸੀ। ਤੇ ਉਦੋਂ ਅਸੀਂ ਬਹੁਤ ਕਈ ਜਗ੍ਹਾ ਤੇ ਕੰਪੀਟੀਸ਼ਨ ਦਿੱਤਾ ਸੀਗਾ। ਇਹ ਵਾਰ ਮੈਨੂੰ ਉਮੀਦ ਹੈ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹੁਣ ਤਰਨਤਾਰਨ ਦੀ ਚੋਣ ਜਿੱਤਣ ਤੋਂ ਬਾਅਦ ਜਿਵੇਂ ਪੰਜਾਬ ਦੇ ਵਿੱਚ ਹਵਾ ਬਣੀ ਹੈ ਕਿ ਇਹ ਸੈਮੀਫਾਈਨਲ ਸੀਗਾ ਸੈਮੀਫਾਈਨਲ ਨਾਮ ਪਾਰਟੀ ਜਿੱਤ ਗਈ ਜਿਸ ਤਰੀਕੇ ਨਾਲ ਕੰਮ ਹੋ ਰਿਹਾ ਤਾਂ ਮੈਨੂੰ ਉਮੀਦ ਹੈ ਕਿ ਅਸੀਂ 25 ਦੇ 25 ਔਰ ਤਿੰਨ ਜ਼ਿਲ੍ਹਾ ਪ੍ਰੀਖਸ਼ਦ ਨੇ ਸਾਰਿਆਂ ਦਾ ਸੁਪਟਾ ਸਾਫ ਕਰ